ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਘੰਟਾ ਘਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਕੀਤਾ ਵਾ ਤੇ ਉਹਨਾਂ ਦਾ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਵਾ। ਅੱਜ ਇਸ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਵੀਰ ਰਿੰਦਰ ਸਿੰਘ ਲਵਲੀ ਜੀ, ਵੀਰ ਮਹਿੰਦੀ ਜੀ, ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਹਰ ਸਾਲ ਪ੍ਰੋਗਰਾਮ ਕਰਕੇ ਸਾਨੂੰ ਬੁਲਾਉਂਦੇ ਨੇ। ਧੰਨਵਾਦ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਭਾਈਚਾਰੇ ਦਾ, ਅੱਜ ਕਿੱਦਾਂ ਲੱਗ ਰਿਹਾ?
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਹਰ ਇਹ ਗੁਰੂ ਪੀਰ ਦੇ ਦਿਨ ਜਿਹੜੇ ਆ ਉਹ ਹਰਸ਼ੋੱਲਾਸ ਨਾਲ ਮਨਾਏ ਜਾਂਦੇ ਆ। ਸ਼ਿਵਰਾਤਰੀ ਵੀ ਉਸੇ ਕੜੀ ਦਾ ਇੱਕ ਹਿੱਸਾ ਵਾ, ਇਸ ਲਈ ਇਹ ਵੀ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਜੈ ਸ਼ੰਕਰ ਦੀ, ਜੈ ਸ਼ਿਵ ਸ਼ੰਕਰ ਮਹਾਰਾਜ ਕੀ। ਅੱਜ ਸ਼ਿਵਰਾਤਰੀ ਦੇ ਮੌਕੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਮੈਂ ਸ਼ੰਕਰ ਭਗਵਾਨ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ, ਐਦੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਸ਼ਿਵਰਾਤਰੀ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਸ਼ੰਕਰ ਜੀ।
ਕਿੱਦਾਂ ਲੱਗ ਰਿਹਾ ਇਹ ਝਾਕੀਆਂ?
ਬੜਾ ਉਸਤਾਦ ਉਸਤਾਦ ਜੀ, ਇੰਨਾ ਜ਼ਿਆਦਾ ਖੁਸ਼ੀ ਅੱਜ ਦਿਨ, ਪੂਰੇ ਸ਼ਹਿਰ ਦੇ ਵਿੱਚ ਲੰਗਰ, ਸ਼ਿਵ ਸੰਧਿਆ, ਸਾਰੇ ਪਾਸੇ ਹੁੰਮ ਆ ਕੇ ਲੋਕੀ ਮਨਾ ਰਹੇ ਨੇ ਤੇ ਐਦੀ ਅਸੀਂ ਖੁਸ਼ੀ ਦਾ ਮਾਹੌਲ ਸਾਰੇ ਸਾਰੇ ਸਾਲ ਮਨਾਉਂਦੇ ਰਵਾਂਗੇ ਜੀ।
ਕਿੱਦਾਂ ਲੱਗ ਰਿਹਾ ਵੀ ਲੋਕਾਂ ਨੂੰ ਕੀ ਸੰਦੇਸ਼ ਦੋਗੇ ਭਾਈਚਾਰੇ ਨੂੰ?
ਮੈਂ ਜੀ ਸਮੁੱਚੀ ਭਾਈਚਾਰਕ ਸਾਂਝ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਭਾਰਤ ਦੇ ਵਾਸੀ ਹਾਂ ਤੇ ਆਪਾਂ ਇਕਜੁੱਟ ਹੋ ਕੇ ਸਾਰੇ ਐਦੀ ਦਿਨ ਤਿਉਹਾਰ ਪਰਮਾਤਮਾ ਨਾਮ ਲੈਂਦੇ ਰਹੀਏ। ਜੈ ਸ਼ਿਵ ਸ਼ੰਕਰ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਮਹਾ ਸ਼ਿਵਰਾਤਰੀ ਦਾ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਲਗਾਇਆ ਗਿਆ, ਜੋ ਕਿ ਘੰਟਾ ਘਰ ਚੌਂਕ ਵਿਖੇ ਲਗਾਇਆ ਗਿਆ। ਸਾਡੀ ਫਾਊਂਡੇਸ਼ਨ ਵੱਲੋਂ ਕੋਈ ਵੀ ਮਤਲਬ ਧਾਰਮਿਕ ਜਾਂ ਸਮਾਜਿਕ ਕਾਰਿਆ ਹੁੰਦਾ, ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਕਾਰਿਆ ਕੀਤਾ ਜਾਂਦਾ। ਕੋਈ ਨਗਰ ਕੀਰਤਨ, ਰਥ ਯਾਤਰਾ ਨਿਕਲਦੀ ਹੈ, ਪੂਰੀ ਰੋਡ 'ਤੇ ਫੁੱਲ ਵਿਛਾ ਕੇ ਉਹਦਾ ਸਵਾਗਤ ਕੀਤਾ ਜਾਂਦਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸ਼ਿਵਰਾਤਰੀ ਮੌਕੇ 'ਤੇ ਆਪਣੇ ਮੇਅਰ ਸਾਹਿਬ ਜੀ ਰਕੇਸ਼ ਪਰਾਸ਼ਰ ਜੀ ਅਤੇ ਉਹਨਾਂ ਦੀ ਟੀਮ ਨੂੰ ਇਨਵੀਟੇਸ਼ਨ ਦਿੱਤਾ ਗਿਆ ਕਿ ਉਹਨਾਂ ਨੇ ਆ ਕੇ ਆਪਣੀ ਪੂਰੀ ਟੀਮ ਦਾ ਨਾਲ ਆ ਕੇ ਸਾਡਾ ਮਾਣ ਵਧਾਇਆ ਅਤੇ ਸਾਰਿਆਂ ਦਾ ਵਾਹਿਗੁਰੂ ਜੀ।
ਆਪਣੇ ਕਿੱਦਾਂ ਦੇ ਸੰਸਥਾ ਵੱਲੋਂ ਕੰਮ ਕੀਤੇ ਜਾ ਰਹੇ ਹੋਰ ਵੀ ਭਾਈ?
ਹਰ ਹਰ ਮਹੀਨੇ ਸੰਗਰਾਂਦ ਦੇ ਸੰਗਰਾਂਦ ਫ੍ਰੀ ਬੱਸ ਯਾਤਰਾ ਦਰਬਾਰ ਸਾਹਿਬ ਭੇਜਦੇ ਆ ਜੀ, ਜੋ ਕਿ ਇਹ ਆਹ ਸੰਗਰਾਂਦ 'ਤੇ ਸਾਡੀ ਸੌਵੀਂ ਬੱਸ ਯਾਤਰਾ ਹੋਏਗੀ, ਸੌਵੀਂ ਪੂਰੀ ਐਤਕੀ, ਉਹਦੇ ਬਾਅਦ ਜੁਬਲੀ ਹੋ ਜਾਣੀ ਹੈ, ਸੌਵੀਂ ਬੱਸ ਯਾਤਰਾ ਜਾਏਗੀ। ਅਤੇ ਹੋਰ ਕੋਈ ਵੀ ਨਗਰ ਕੀਰਤਨ, ਲੰਗਰ, ਸਾਡੇ ਹਰ ਮਹੀਨੇ ਕੋਈ ਨਾ ਕੋਈ ਲੰਗਰ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਭਾਈਚਾਰੇ ਨੂੰ ਕੀ ਸੰਦੇਸ਼ ਦੋਗੇ?
ਅਸੀਂ ਹਰ ਇੱਕ ਧਰਮ ਦਾ ਵੱਧ ਚੜ੍ਹ ਕੇ ਸਤਿਕਾਰ ਕਰਦੇ। ਸਾਡੀ ਫੈਡਰੇਸ਼ਨ ਵੱਲੋਂ ਹਰ ਇੱਕ ਧਰਮ 'ਚ ਵੱਧ ਚੜ੍ਹ ਕੇ ਕਾਰਿਆ ਕੀਤੇ ਜਾਂਦੇ।
ਸਾਰਿਆਂ ਦਾ ਸੋਚਦੇ ਆ, ਅੱਗੋਂ ਵੀ ਸਾਰਿਆਂ ਨਾਲ ਵਧੀਆ ਕੰਮ ਕਾਰ ਕਰਦੇ ਰਹਿਣ।
ਅੱਛਾ, ਕੀ ਸੰਦੇਸ਼ ਦੋਗੇ ਲੋਕਾਂ ਨੂੰ, ਭਾਈਚਾਰੇ ਨੂੰ?
ਅਸੀਂ ਕਹਿੰਦੇ ਸਾਰੇ ਭਾਈਚਾਰੇ ਨੂੰ ਮਿਲ ਕੇ ਇੱਦਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਆ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਘੰਟਾਘਰ ਮਾਰਕੀਟ ਬਾਬਾ ਦੀਪ ਸਿੰਘ ਦੀ ਫਾਊਂਡੇਸ਼ਨ ਦੇ ਜਿੰਨੇ ਵੀ ਮੈਂਬਰ ਆ, ਲਵਲੀ ਵੀਰ ਸਾਰੇ, ਅ, ਮਹਿੰਦੀ ਵੀਰ, ਅ, ਜਿੰਨੀ ਵੀ ਐਸੋਸੀਏਸ਼ਨ ਦੇ ਮੈਂਬਰ ਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਇਹੀ ਪ੍ਰਭੂ ਅੱਗੇ ਅਰਦਾਸ ਕਰਦਾ ਵੀ ਐਂ ਇਹਨਾਂ ਨੂੰ ਐਂ ਚੜ੍ਹਦੀ ਕਲਾ ਰੱਖੇ, ਤਾਂ ਕਿ ਭੋਲੇ ਸ਼ੰਕਰ ਦੇ ਐਂ ਲੰਗਰ ਲਾਉਂਦੇ ਰਹਿਣ, ਸੇਵਾ ਕਰਦੇ ਰਹਿਣ ਤੇ ਸਮਾਜ ਸੇਵਾ ਵੀ ਇਹ ਬਹੁਤ ਕਰਦੇ ਆ, ਕਿਉਂਕਿ ਪਿਛਲੇ ਦਿਨੀ ਮੈਂ ਇੱਥੇ ਵੀ ਆਇਆ ਸੀਗਾ ਤੇ ਇਹਨਾਂ ਦੋ ਤਿੰਨ ਗੱਲਾਂ ਮੈਨੂੰ ਕਹੀਆਂ ਸੀ, ਉਹ 'ਚ ਇੱਕ ਗੱਲ ਪੂਰੀ ਹੋ ਗਈ, ਬਾਕੀ ਦੋ ਕਿਹੜੀਆਂ ਰਹਿ ਗਈਆਂ ਉਹ ਵੀ ਜ- ਜਲਦੀ ਪੂਰੀ ਕਰ ਦਾਂਗਾ। ਇਹੀ ਬੋਲੇ ਅੱਗੇ ਭੋਲੇ ਬਾਬਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਚੜ੍ਹਦੀ ਕਲਾ 'ਚ ਰੱਖੇ।